नमस्कार, आप देख रहे हैं पंजाब बॉर्डर न्यूज। जिला पठानकोट के हल्का भोआ में पड़ते गांव गतौरा के सरकारी प्राइमरी स्कूल में बीते दिन उस समय भगदड़ मच गई जब एक व्यक्ति पेट्रोल की बोतल लेकर स्कूल की टीचर को जलाने की मंशा से अंदर आ गया। यही उन्हीं उस व्यक्ति ने सरकारी स्कूल के अंदर वहां बच्चों को शिक्षा दे रही टीचर के साथ मार पिटाई भी की। मौके पर पहुंचे सरपंच व गांव गतौरा के लोगों ने महिला को बचाया और पूरे मामले का खुलासा हुआ कि जिस शख्स की ओर से महिला पर पेट्रोल फेंक कर जलाने की कोशिश की जा रही है, वही महिला अध्यापक का पति है और इनकी घरेलू लड़ाई कोर्ट में भी चल रही है। फिलहाल पुलिस इस दूसरे पूरे मामले की जांच कर रही है। बता दें कि गांव गतौरा के सरकारी स्मार्ट स्कूल की अध्यापिका रेणु शर्मा ने अपने पति लवलीन शर्मा के ऊपर संगीन आरोप लगाते हुए कहा कि उन दोनों के रिश्ते में पिछले चार पाँच साल से डिस्प्यूट चल रहा है, जिसको लेकर मानयोग अदालत में केस चल रहा है। उन्होंने बताया कि जब वह अपनी क्लास लगा रही थी तो उसके पति लवलीन शर्मा हाथ में पेट्रोल की बोतल लेकर स्कूल के भीतर आ गए। पहले तो उन्होंने मेरी स्कूटी पर पेट्रोल फेंका। जब मैंने उन्हें रोकने की कोशिश की तो उन्होंने मुझ पर भी पेट्रोल फेंक दिया तथा मुझे धक्का दिया। उन्होंने पुलिस से इंसाफ की गुहार लगाई है। वहीं सरपंच ने भी इस पूरे मामले की निंदा की है और महिला अध्यापक के लिए इंसाफ की गुहार लगाई है। आप देख रहे हैं पंजाब बॉर्डर न्यूज, मैं राकेश शर्मा, बमियाल।
ਮੇਰਾ ਨਾਮ ਹੈ ਰੇਨੂ ਸ਼ਰਮਾ।
ਕੀ ਗੱਲਬਾਤ ਹੋਈ ਹੈ?
ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਤੌਰਾ 'ਚ ਐਜ਼ ਇੰਚਾਰਜ ਕੰਮ ਕਰਦੀ ਪਈ ਹਾਂ। ਉੱਥੇ ਮੈਂ ਪੜ੍ਹਾਉਂਦੀ ਹਾਂ। ਸਿੰਗਲ ਟੀਚਰ ਸਕੂਲ ਹੈ ਤੇ ਅੱਜ ਛੁੱਟੀ ਹੋਣ ਨੂੰ ਦਸ ਮਿੰਟ ਹੈ ਸੀ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਮੈਂ ਬੱਚਿਓ, ਅਹ, ਸਕੂਲ ਛੁੱਟੀ ਦਾ ਟਾਈਮ ਹੋ ਗਿਆ ਹੈ, ਤੁਸੀਂ ਅਹ, ਮਤਲਬ ਆਪਣਾ ਬੈਗ ਪੈਕ ਕਰੋ ਤੇ ਚਲੀਏ। ਤੇ ਮੈਂ ਆਪਣਾ ਥੋੜਾ ਸਮਾਨ, ਆਪਣੀ ਬੋਟਲ ਵਗੈਰਾ ਰੱਖਣ ਵਾਸਤੇ ਐਕਟਿਵਾ ਤੇ ਗਿਆ। ਅੱਗੇ ਦੇਖਾਂਗਾ ਮੇਰੇ ਜਿਹੜੇ ਹਸਬੈਂਡ ਆ, ਜਿਨ੍ਹਾਂ ਨਾਲ ਮੇਰਾ ਡਿਸਪਿਊਟ ਚਾਰ ਪੰਜ ਸਾਲ ਤੋਂ ਚੱਲਦਾ ਪਿਆ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਲਵਲੀਨ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ?
ਉਹ ਹੈ ਗਤੌਰਾ, ਪਿੰਡ ਗਤੌਰਾ ਦੇ ਰਹਿਣ ਵਾਲੇ ਆ। ਤੇ ਉਹਨਾਂ ਨੇ ਦੇਖਿਆ ਕਿ ਅ, ਪੈਟਰੋਲ ਲਿਆ ਜਾਂ ਮੇਰੀ ਸਕੂਟੀ ਤੇ ਸੁੱਟ ਰਹੇ, ਤੇ ਮੈਂ ਉਹਨਾਂ ਨੂੰ ਧੱਕਾ ਦਿੱਤਾ। ਮੈਂ ਕਿਹਾ, ਪਿੱਛੇ ਹੋ ਕੇ ਕਰਦੇ ਪਏ ਹੋ? ਉਹਨਾਂ ਨੇ ਮੇਰੇ ਤੇ ਸੁੱਟਣਾ ਸ਼ੁਰੂ ਕਰਤਾ। ਫਿਰ ਮੈਨੂੰ ਉਹਨਾਂ ਤੇ ਜ਼ੋਰ ਦਾ ਮਾਰੇ, ਮੈਂ ਅੰਦਰ ਨੂੰ ਦੌੜੀ। ਮੈਂ ਕਿਹਾ ਆਪਣੇ ਲਾਈਟਰ ਲੈ ਕੇ ਉਹਨੂੰ ਅੱਗ ਲਗਾਉਣ ਲੱਗੇ ਤੇ ਫਿਰ ਅੰਦਰ ਆ ਕੇ ਸਕੂਲ 'ਚ ਮੈਨੂੰ ਮਾਰਨ ਲੱਗ ਪਏ। ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਅ ਕੀਤਾ। ਇੰਨੇ 'ਚ ਮੇਰਾ ਬੇਟਾ ਵੀ ਆ ਗਿਆ, ਉਹਨੇ ਵੀ ਮੇਰੀ ਹੈਲਪ ਕੀਤੀ ਤੇ ਫਿਰ ਥੋੜੀ ਦੇਰ 'ਚ ਵੀ ਜੀ ਆਪਣੀ ਪੁਲਿਸ ਵੀ ਆ ਗਈ।
ਉਹਨਾਂ ਨੇ ਵੀ ਉਹਦੇ ਤੇ ਉਹ ਕੀਤਾ, ਪਰਚਾ ਵਗੈਰਾ ਕੀਤਾ। ਮੇਰੇ ਮੈਂ ਤੇ ਮੈਡੀਕਲ ਕਰਵਾਉਣ ਵਾਸਤੇ ਸਿਵਲ ਹਸਪੀਟਲ ਪਠਾਨਕੋਟ ਆਈ ਹਾਂ।
ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਹਾਂ ਕਿ ਇਨਸਾਫ ਕੀਤਾ ਜਾਵੇ। ਮੈਨੂੰ ਪੂਰਾ ਵਿਸ਼ਵਾਸ ਹੈ, ਮੈਨੂੰ ਮੈਨੂੰ ਪੂਰਾ ਇਨਸਾਫ ਮਿਲੇਗਾ।
ਸਰ, ਕੀ ਨਾਮ ਹੈ ਤੁਹਾਡਾ ਔਰ ਕੀ ਗੱਲਬਾਤ ਹੋਈ ਹੈ, ਕਿਹੜੇ ਪਿੰਡ ਦੇ ਵਿੱਚ ਹੋਈ?
ਮੇਰਾ ਨਾਮ ਰਜਿੰਦਰ ਸਿੰਘ, ਸਰਪੰਚ ਬਣੀ ਲੋਧੀ। ਮੈਨੂੰ ਸਕੂਲ ਗਤੋਰੇ ਤੋਂ ਰੇਨੂ ਮੈਡਮ ਦਾ ਫੋਨ ਆਇਆ। ਮੈਂ ਕਿਸੇ ਕੰਮ 'ਚ ਬੈਠਾ ਸੀ। ਉਹ ਰੋਂਦੀ ਪਈ ਸੀ ਤਾਂ ਉਹ ਕਹਿੰਦੀ, ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ, ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ। ਉਹ ਉਸ ਦੌਰਾਨ ਦਸ ਮਿੰਟ ਬਾਅਦ ਉਹਦੇ ਬ੍ਰਦਰ ਦਾ ਟੈਲੀਫੋਨ ਆਂਦਾ ਵੀ ਸਾਡੀ ਭੈਣ ਨੂੰ ਮਾਰਤਾ ਸਕੂਲ ਤੇ ਅੱਗ ਸੁੱਟ ਅਹ ਤੇਲ ਸੁੱਟ ਕੇ ਮਾਰਤਾ। ਮੈਂ ਉਸ ਫ- ਚੁੱਕ ਕੇ ਟੈਲੀਫੋਨ ਐਸਐਚਓ ਸੁਜਾਨਪੁਰ ਨੂੰ ਕੀਤਾ। ਐਸਐਚਓ ਨੇ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਕਰਕੇ ਸਕੂਲ ਦੇ ਵਿੱਚ ਪੁਲਿਸ ਫੋਰਸ ਭੇਜੀ ਹੈ। ਉਸ ਦੌਰਾਨ ਰੇਨੂ ਮੈਡਮ ਜਿਹੜੀ ਲੱਗੀ ਦੀ ਇੱਕ ਤੋਰੇ ਟੀਚਰ, ਉਹਦਾ ਬ੍ਰਦਰ, ਉਹਦਾ ਬੇਟਾ, ਉਹਦਾ ਅਹ, ਅਹ, ਮਾਸੀ, ਇਹ ਚਾਰੇ ਪੰਜੇ ਸਾਡੇ ਗੱਡੀ, ਸਾਰੇ ਗੱਡੀ 'ਚ ਬਹਿ ਕੇ ਤੇ ਉੱਥੇ ਸਕੂਲ 'ਚ ਪਹੁੰਚ ਗਏ। ਜਦੋਂ ਅਸੀਂ ਸਕੂਲ 'ਚ ਪਹੁੰਚੇ ਹਾਂ, ਅੱਗੇ ਉਹਦਾ ਬੇਟਾ ਦੋ ਤੇ ਇੱਕ ਜਿਹੜੀ ਹੈਲਪਰ ਸੀਗੀ ਸਕੂਲ ਦੀ, ਜਿਹੜੀ ਖਾਣਾ ਬਣਾਉਣ ਵਾਲੀ, ਉਹ ਉਹ ਵੀ ਰੋਂਦੀ ਪਈ ਸੀ ਤੇ ਕੁੜੀ ਵੀ ਰੋਂਦੀ ਪਈ ਸੀ। ਕੁੜੀ ਦੇ ਕਾਫੀ ਸੱਟਾਂ ਲੱਗੀਆਂ, ਸਿਰ 'ਚ ਸੱਟ ਲੱਗੀ ਦੀ ਹੈ, ਬਾਂਹ 'ਚ ਸੱਟ ਲੱਗੀ ਦੀ ਹੈ। ਵਿੱਕੀ ਤੇ ਤੇਲ ਸੁੱਟਿਆ, ਉਹਦੀ ਚੁੰਨੀ ਵੀ ਵਿੱਕੀ ਪਰ ਪਈ ਦੀ ਹੈ, ਹੈਲਮਟ ਸੁੱਟੀ ਦੀ ਹੈ ਪਰੇ। ਤੇ ਉਹ ਪੁਲਿਸ ਉੱਥੇ ਆਈ ਦੀ ਮੌਕੇ ਤੇ। ਪੁਲਿਸ ਮੌਕੇ ਨੂੰ ਉੱਥੇ ਲੈਟਰ ਵੀ ਬਰਾਮਦ ਕੀਤਾ, ਅਹ ਫਿਰ ਬੋਤਲ ਵੀ ਜਿਹੜੀ ਪੈਟਰੋਲ ਵਾਲੀ ਉਹ ਵੀ ਬਰਾਮਦ ਕੀਤੀ ਹੈ। ਸਕੂਲ ਦੇ ਵਿੱਚ ਡਸਟਬਿਨ ਖਿਲਾਰੇ ਦੇ ਜਾਂ ਹੋਰ ਵੀ ਟੇਬਲ ਤੇ ਜਿਹੜੀਆਂ ਚੀਜ਼ਾਂ ਪਈਆਂ, ਸੀਸੀਟੀਵੀ ਕੈਮਰਾ, ਉਹਦੇ ਨਾਲ ਵੀ ਛੇੜਖਾਨੀ ਕੀਤੀ ਸੀ। ਸੋ ਫਿਰ ਉਹਦੇ ਬਾਅਦ ਚ ਪੁਲਿਸ ਨੇ ਆਪਣੇ ਬਿਆਨ ਬੂਨ ਲਏ ਨੇ ਇੱਕ ਸੌ ਬਾਰਾਂ ਨੰਬਰ। ਫਿਰ ਉਹਦਾ ਘਰ ਵਾਲੇ ਜਿਹੜੇ ਨੇ ਸਾਰੇ ਲੈ ਕੇ ਚਲ ਗਏ ਨੇ ਉਹਨੂੰ ਸਿਵਲ ਹਸਪਤਾਲ ਦੇ ਅੰਦਰ। ਸਿਵਲ ਹਸਪਤਾਲ ਉਹ ਐਡਮਿਟ ਆ ਜਾਂ ਪਤਾ ਨਹੀਂ ਕੀ ਹਿਸਾਬ ਦਾ, ਅਜੇ ਪਤਾ ਨਹੀਂ ਲੱਗਾ ਮੈਨੂੰ। ਹੋਰ ਮੈਂ ਡੀਓ ਕੋਲ ਜ਼ਰੂਰ ਗਿਆ। ਸਕੂਲ ਡੀਓ ਇਸ ਵੇਲੇ ਮੀਟਿੰਗ ਲੈਂਦੇ ਸੀ ਹੈੱਡ ਸਾਰਿਆਂ ਦੀ, ਤੇ ਮੈਂ ਡੀਓ ਨੂੰ ਅੱਗੇ ਬੇਨਤੀ ਕੀਤੀ ਹੈ ਵੀ ਜਨਾਬ, ਜਿਹੜੇ ਜਿਹੜੇ ਸਕੂਲ ਟੀਚਰ ਇਕੱਲੇ ਨੇ, ਉਹਨਾਂ ਨੂੰ ਇੱਕ ਇੱਕ ਟੀਚਰ ਜਿਹੜਾ ਉਹ ਪ੍ਰੋਵਾਈਡ ਕੀਤਾ ਜਾਏ। ਚੌਦਾਂ ਸਕੂਲ ਦੇ ਹੈੱਡ ਜਿਹੜਾ ਬਣੀ ਲੋਧੀ ਸਕੂਲ ਹੈ, ਉੱਥੇ ਵੀ ਇੱਕ ਡਿਸਪਿਊਟ ਜਿਹਾ ਪੈਦਾ। ਉੱਥੇ ਇੱਕ ਲੇਡੀ ਜਿਹੜੀ ਸੀ, ਉਹਦੀ ਡਿਊਟੀ ਲਾਈ ਸੀ ਡੀਓ ਨੇ ਵੀ ਇੱਥੇ ਚੱਲ ਜਾਓ, ਜਿੱਥੇ ਇਕੱਲੀ ਲੇਡੀ ਹੈ ਉੱਥੇ ਚੱਲ ਜਾਓ ਕੰਮ ਕਰਨ। ਬਟ ਉਹ ਲੇਡੀ ਨੂੰ ਉੱਥੇ ਆਉਣ ਦੀ ਬਜਾਏ ਉਹਨੇ ਵੀ ਆਪਣਾ ਪੋਲੀਟੀਕਲ ਰੰਗ ਦੱਸਣ ਦੀ ਕੋਸ਼ਿਸ਼ ਕੀਤੀ ਔਰ ਬੀਡੀਓ ਜਾਂ ਸਕੂਲ ਦੇ ਵਿੱਚ ਆਇਆ, ਉਹਨੇ ਦੀ ਸਾਰੇ ਟੀਚਰਾਂ ਦੀ ਅਹ, ਬੈਠ ਕੇ ਤਾਂ ਜਿਹੜੀ ਵੀ ਗੱਲਬਾਤ ਸੀਗੀ ਸੁਣੀ ਹੈ, ਤਾਂ ਉਹਨਾਂ ਨੇ ਉਹਦੀ ਜਿਹੜੀ ਇੱਥੇ ਡਿਊਟੀ ਲਾਈ ਸੀ ਉਹਦੀ ਕੈਂਸਲ ਕਰਤੀ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜੇ ਡੀਓ ਐਜੂਕੇਸ਼ਨ ਵੀ ਡਰਦਾ ਹੈ ਟੀਚਰਾਂ ਕੋਲੋਂ ਤੇ ਬੱਚਿਆਂ ਦਾ ਕੀ ਬਣੇਗਾ? ਇਹ ਰੇਨੂ ਮੈਡਮ ਤੇ ਤੇਲ ਸੁੱਟਿਆ ਹੈ, ਕਿਸੇ ਬੱਚਿਆਂ ਤੇ ਤੇਲ ਪੈ ਜਾਂਦਾ, ਕੌਣ ਵਾਰਸ ਸੀਗਾ ਉਹਦਾ? ਸੋ ਇਹ ਇਹਨਾਂ ਦਾ ਘਰੇਲੂ ਜਿਹੜਾ ਡਿਸਪਿਊਟ ਚੱਲਦਾ ਪਿਆ ਸੀ, ਇਹਦਾ ਮੀਆਂ ਬੀਬੀ ਦਾ ਡਾਈਵੋਰਸ ਦਾ ਕੇਸ ਚੱਲਦਾ ਪਿਆ। ਸੋ ਕੋਰਟ ਦੇ ਅੰਦਰ ਵੀ ਕੁੜੀ ਬੜੀ ਬਹਾਰ ਲਾ ਚੁੱਕੀ ਆ। ਸੱਤ ਅੱਠ ਦਿਨ ਪਹਿਲਾਂ ਵੀ ਇਹਨੇ ਜਾ ਕੇ ਤੇ ਬਣੀ ਲੋਧੀ ਪ੍ਰਾਇਮਰੀ ਸਕੂਲ ਤੇ ਲੱਗੇ ਇਹਨੂੰ ਉੱਥੇ ਵੀ ਇਹਨੂੰ ਕੁੜੀ ਨੂੰ ਵਿੱਕੀ ਤੋਂ ਥੱਲੇ ਸੁੱਟਿਆ। ਫਿਰ ਉਹਦੇ ਬੇਟੇ ਨੇ ਆਈ ਆਪਣੀ ਮਾਂ ਨੂੰ ਬਚਾਇਆ।
ਇਹ ਜੇ ਪੰਜਾਬ ਸਰਕਾਰ ਜਿਵੇਂ ਕਹਿੰਦੀ ਹੈ ਵੀ ਅਸੀਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਕਈ
ਸਰਕਾਰ ਦੀ ਤਰਫੋਂ ਜਿਹੜਾ ਪ੍ਰਾਇਮਰੀ ਸਕੂਲਾਂ 'ਚ ਉਪਰਾਲਾ ਕੀਤਾ ਜਾ ਰਿਹਾ ਵੀ ਜਿੱਥੇ ਪਚੱਤਰ ਜਾਂ ਅੱਸੀ ਤੋਂ ਬੱਚੇ ਵੱਧ ਨੇ, ਉੱਥੇ ਇੱਕ ਚੌਕੀਦਾਰ ਦਿੱਤਾ ਜਾਏਗਾ ਪਰਮਾਨੈਂਟ। ਪਰ ਜਿੱਥੇ ਘੱਟ ਸਟਰੈਂਥ ਹੈ, ਉੱਥੇ ਇਸ ਕਰਕੇ ਜਿਹੜਾ ਹੈ ਉਹ ਅਜੇ ਚੌਕੀਦਾਰ ਨਹੀਂ ਦਿੱਤਾ ਜਾ ਸਕਦਾ। ਪਰ ਸਰਕਾਰ ਦੀ ਤਰਫੋਂ ਜਿਹੜੇ ਜਿਹੜੇ ਸਕੂਲਾਂ 'ਚ ਸਿੰਗਲ ਟੀਚਰ ਹੈਗੇ ਨੇ, ਕਈ ਅਜੇ ਕੋਈ ਮਹੀਨਾ ਦੋ ਮਹੀਨੇ ਪਹਿਲਾਂ ਰਿਟਾਇਰਮੈਂਟ ਹੋਏ ਨੇ, ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਜਿਹੜੇ ਜਿਹੜੇ ਸਕੂਲ, ਕੱਲ ਡੀਓ ਨੂੰ ਰਾਹੀਂ ਪੁੱਛਿਆ ਜਾਏ ਵੀ ਕਿਹੜੇ ਕਿਹੜੇ ਸਕੂਲਾਂ ਦੇ ਅੰਦਰ ਸਿੰਗਲ ਟੀਚਰ ਨੇ, ਉੱਥੇ ਦੋ ਦੋ ਟੀਚਰ ਜਾਂ ਤਿੰਨ ਤਿੰਨ ਟੀਚਰ ਜਿਹੜੇ ਮੁਹੱਈਆ ਕਰਾਏ ਜਾਣ।
ਸੀਗਾ ਸਕੂਲ ਵਾਲਾ।
ਸਕੂਲ ਸਾਨੂੰ ਕੱਲ ਇੱਕ ਕਾਲ ਆਈ ਸੀਗੀ ਕਿ ਇੱਕ ਉਸ ਪਿੰਡ ਗਤੌਰੇ ਪਿੰਡ ਤੋਂ ਕਿ ਹਸਬੈਂਡ ਵਾਈਫ ਦਾ ਡਿਸਪਿਊਟ ਹੈ ਤੇ ਹਸਬੈਂਡ ਨੇ ਆ ਕੇ ਸਕੂਲ ਦੇ ਵਿੱਚ ਵਾਈਫ ਦੇ ਨਾਲ ਬਦਤਮੀਜ਼ੀ ਵਗੈਰਾ ਕੀਤੀ ਹੈ ਤੇ ਉਹ ਸਾਡੀ ਨੌਲੇਜ 'ਚ ਆ ਗਿਆ। ਕੱਲ ਲੇਡੀ ਨੂੰ ਕਿਹਾ ਕਿ ਆਪਣਾ ਮੈਡੀਕਲ ਐਂਡ ਫਾਰਮਲ ਕੰਪਲੇਂਟ ਹੈ ਸਾਡੇ ਕੋਲ ਦਾਇਰ ਕਰੇ, ਫਿਰ ਜੋ ਇਹ 'ਚ ਬਣਦੀ ਕਾਰਵਾਈ ਹੈ ਸਾਡੇ ਵੱਲੋਂ ਕੀਤੀ ਜਾਊਗੀ। ਉਹ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਇਹਨਾਂ ਦਾ ਕਾਫੀ ਦੇਰ ਤੋਂ ਡਿਸਪਿਊਟ ਚੱਲ ਰਿਹਾ ਹਸਬੈਂਡ ਵਾਈਫ ਦਾ, ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸ ਹੈ। ਜਦੋਂ ਇਹ ਕੰਪਲੇਂਟ ਸਾਨੂੰ ਰਿਸੀਵ ਹੋਈ, ਸਾਡੀ ਪੁਲਿਸ ਪਾਰਟੀ ਇੰਸਟੈਂਟਲੀ ਉੱਥੇ ਚਲੀ ਗਈ ਸੀਗੀ। ਬਾਈ ਦਾ ਟਾਈਮ ਜਿਹੜਾ ਹਸਬੈਂਡ ਸੀਗਾ ਉਹ ਉੱਥੇ ਨਹੀਂ ਮਿਲਿਆ, ਲੇਡੀ ਉੱਥੇ ਮਿਲੀ, ਉਹਨੂੰ ਅ, ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮਲ ਕੰਪਲੇਂਟ।